ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ, ਤੇ ਅੱਜ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਜਿਸ ਤਰ੍ਹਾਂ ਕਿ ਹਰ ਕਿਸੇ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਹੱਥੀਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫਿਰ ਪਸ਼ੂ ਖੜੋ। ਜੇ ਕਿਸੇ ਵੀਰ ਨੇ ਨਹੀਂ ਵੀ ਆਉਣਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ। ਸਾਰੇ ਚੀਜ਼ਾਂ ਦੀ ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਹੈ, ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਚੈੱਕ ਕਰਕੇ ਖੜਿਆ ਕਰੋ, ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ, ਕਿਸੇ ਦੀ ਗਰੰਟੀ ਤੇ ਨਾ ਲਿਆ ਕਰੋ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਵੇਖ ਗਿਆ ਉਤਨ ਵਾਲਾ ਮਾਲ ਫਿਰ?
ਹਾਂਜੀ, ਮਾਲ ਵਧੀਆ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ। ਤੇ ਅੱਜ ਹੈਗੀਆਂ ਚਾਰ ਮੱਝਾਂ ਤੇ ਇੱਕ ਗਾਂ ਹਨਾ?
ਹਾਂਜੀ,
ਤੇ ਸ਼ੁਰੂਆਤ ਫਿਰ ਮੀਨੀ ਤੋਂ ਕਰ ਲਈਏ।
ਮਹੀਨੇ ਤੋਂ ਘੱਟ।
ਹਾਂ, ਮੀਨੀ ਝੋਟੀ ਤੋਂ ਸ਼ੁਰੂਆਤ ਕਰਨੀ ਹੈ। ਚੰਗੇ ਕੱਦ ਕਾਠ 'ਚ ਆ ਤੇ ਥੱਲਿਆਂ ਵੀ ਚਲੋ ਚੰਗੀ ਤਿਆਰ ਹੋਈ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹ ਕੱਲ ਵੀਰ ਜੀ ਸੂਈ ਆ, ਉਹ ਕੱਟੀ ਦਿੱਤੀ ਇਹਨੇ।
ਅੱਛਾ, ਠੀਕ ਆ।
ਹਾਂਜੀ, ਆਓ ਜੇ ਕੱਟੀ।
ਉਹ ਵਾਲੀ ਕੱਟੀ ਆ ਜਿਹੜੀ ਇਹਦੇ ਮਗਰ, ਬਿਲਕੁਲ ਜਿਹੋ ਜਿਹੀ ਝੋਟੀ ਆਪ ਉਹੋ ਜਿਹੀ ਮਗਰ ਕੱਟੀ, ਨਾਲ ਨਾਲ ਤਾਜ਼ਾ ਹੀ ਆ ਜਿਹੜਾ। ਤੇ ਅਜੇ ਤੇ ਬੋਲਾ ਹੀ ਹੋਣਾ ਫਿਰ ਇਹਦੇ ਕੋਲ।
ਇਹਦੇ ਵੀਰ ਜੀ ਦੋ ਚਵਾਈਆਂ ਹੋਈਆਂ ਆ, ਇੱਕ ਉਹਨਾਂ ਕੀਤੀ ਤੇ ਸਵੇਰੇ ਅਸੀਂ ਕਰਕੇ ਨੌ ਵਜੇ ਮੈਂ ਚੋ ਕੇ ਲਿਆਏ ਜੀ।
ਠੀਕ ਹੈ। ਅੱਛਾ,
ਇਰਾਦਾ ਨਹੀਂ ਪਾਉਂਦਾ ਤੇ ਮੈਂ ਚੱਲ ਪਾ ਦਿੰਦੇ ਸੂਈ, ਮੈਂ ਜੇ ਵਿਕ ਜੂ ਠੀਕ ਹੈ ਤੇ ਦੂਜੀ ਵਾਰ ਵੇਚ ਦਾਂਗੇ। ਤੇ ਮੈਂ ਦੁੱਧ ਸੋਲਾਂ ਸਤਾਰਾਂ ਕਿਲੋ ਵਾਲੀ ਆ।
ਠੀਕ ਹੈ। ਅੱਛਾ,
ਹਾਂਜੀ, ਹੁਣ ਸਟਾਰਟ ਹੈ ਬਾਰਾਂ ਕਿਲੋ ਬੋਲਾ ਆ, ਲੀਟਰਾਂ ਨਾਲ ਮਿਣ ਕੇ ਜਿਹੜਾ ਮਰਜ਼ੀ ਤੇ ਤਸੱਲੀ ਕਰਕੇ ਖੜ ਸਕਦਾ।
ਠੀਕ ਹੈ ਜੀ।
ਹਾਂ, ਕਹਿਣ ਵਾਲਾ ਨਹੀਂ, ਮਿਣ ਕੇ ਦਵਾਂਗੇ।
ਇਹ ਇਹ ਆ ਵੀ ਸਾਰੀਆਂ ਸੂਈਆਂ ਵਾ, ਤੁਹਾਡੇ ਘਰੋਂ ਕੋਈ ਤਸੱਲੀ ਕਰਕੇ।
ਹਾਂਜੀ, ਦੋ ਹੀ ਡੰਗ ਚਵਾਈ ਕੀਤੀ ਆ, ਇੰਨੇ ਤੋਂ ਸਟਾਰਟ ਆ ਮੈਂ।
ਅੱਛਾ, ਠੀਕ ਆ, ਠੀਕ ਆ।
ਹਾਂਜੀ, ਜਿਹੜਾ ਮਰਜ਼ੀ ਤਸੱਲੀ ਕਰਕੇ ਮੇਰਾ ਵੀਰ ਲੈ ਜੇ।
ਖੋਲੋ ਹਾਂ ਫਿਰ, ਤੋਰ ਦਈਏ ਇਹਨੂੰ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਕਾਫੀ ਚੰਗਾ ਵਾ।
ਤੇ ਚੋਣ ਇੰਨੀ ਲੱਗੀ ਵੀ ਹੱਦੋਂ ਵੱਧ।
ਠੀਕ ਹੈ।
ਹਾਂਜੀ,
ਬਾਕੀ ਸੂਈ ਸਵਾਈ ਆਪਣੀ ਤਸੱਲੀ ਕਰਕੇ ਖੜੇ ਕੋਈ। ਨਹੀਂ ਫਿਰ ਗੱਬਣ ਗੱਬਣ ਲੱਗਣਾ ਸਿਰ ਹੁੰਦਾ।
ਬਾਕੀ ਆ ਕੁਝ ਬਾਹਰ ਵੀ ਬੱਝੀਆਂ ਵਾ, ਇਹ ਵੀ ਹੈਗੀਆਂ ਤੇ ਵਿਕਣ ਵਾਲੀਆਂ ਆ, ਪਰ ਇਹ ਕਹਿੰਦੇ ਕਿ ਇੱਕ ਵਾਰੀ ਸੂ ਪੈਣ ਤੇ ਫੇਰ ਹੀ ਪਾਵਾਂਗੇ ਵੀਡੀਓ 'ਚ। ਬਾਕੀ ਉਸ ਤਰ੍ਹਾਂ ਜੇ ਕਿਸੇ ਵੀਰ ਨੇ ਇਹਨਾਂ ਬਾਰੇ ਵੀ ਪੁੱਛਣਾ ਹੋਵੇ ਤੇ ਪੁੱਛ ਸਕਦੇ, ਦੋਵੇਂ ਗੱਭਣਾਂ ਤਿਆਰ ਹੀ ਆ।
ਇਹ ਝੋਟੀ ਵੀਰ ਜੀ ਗੱਭਣ ਜਿਹੜੀ ਗਾਵਾਂ ਵਾਂਗੂ ਬਣੀ, ਮੰਨ ਲਓ ਚੋਈ ਚੋਈ ਵੇਖ ਲਓ, ਕੋਈ ਥਣਾਂ ਦੇ ਵਿੱਚ ਕੋਈ ਡੋਕਾ ਨਹੀਂ ਹੈਗਾ ਹੁਣ।
ਠੀਕ ਆ। ਹਾਂਜੀ ਹਾਂਜੀ।
ਹਾਂ, ਬਿਲਕੁਲ ਚੋ ਕੇ ਲਿਆਏ ਨੌ ਵਜੇ ਹੁਣੇ, ਤੇ ਬਾਰਾਂ ਕਿਲੋ ਬੋਲਾ, ਤਸੱਲੀ ਕਰ ਲੈ ਜਿਹੜਾ ਮਰਜ਼ੀ।
ਤੇ ਮੁੱਲ?
ਆਪੇ ਆਪੇ ਕਰਕੇ ਜੇ ਡੱਬਾ ਜਿਹਾ ਲਾਇਆ।
ਹਾਂਜੀ, ਤੇ ਸਾਡੇ ਕੋਲ ਕੇ ਪੱਠੇ ਵੀ ਨੇ ਘੱਟ ਖਾਦੇ ਜੇ, ਹੁਣੇ ਦੋ ਘੰਟੇ ਹੋਏ ਆਈ ਨੂੰ ਸਾਰੀ।
ਠੀਕ ਆ। ਠੀਕ ਆ।
ਹਾਂਜੀ, ਤੇ ਮੁੱਲ ਵੀਰ ਜੀ ਇਹਦਾ ਸਵਾ ਆ।
ਤੇ ਮੁੱਲ ਫਿਰ ਇਹਦਾ? ਸਵਾ ਲੱਖ ਵਿੱਚੋਂ ਕਰਨਾ ਕਮਾਨ ਤਨ ਕਰ ਦੋ ਆਪ ਹੀ।
ਹਾਂਜੀ, ਜਿੰਨਾ ਕਹਿੰਦੇ ਕਰ ਦਿੰਦੇ ਆ। ਇੱਕ ਵੀਹ ਦੀ ਦੇ ਦੀ।
ਦੋ ਹਜ਼ਾਰ ਛੱਡ ਦਈਏ ਵਿੱਚੋਂ ਹੋਰ।
ਹਾਂ ਨਾ ਵੀਰ ਜੀ, ਇੱਕ ਪੰਦਰਾਂ ਦੀ ਦਵਾਂਗੇ, ਉਹ ਚੋਂ ਇੱਕ ਹਜ਼ਾਰ ਛੋਟ ਕਰ ਦਾਂਗੇ, ਦਸ ਵਾਲਾ ਵੀ ਨਾ ਫੋਨ ਲਾਵੇ ਮੇਰਾ ਵੀਰ।
ਅੱਛਾ, ਇੱਕ ਪੰਦਰਾਂ ਦੀ।
ਬਾਕੀ ਮੈਂ ਚਵਾ ਕੇ ਦਵਾਂਗੇ, ਬਾਰਾਂ ਕਿਲੋ ਬੋਲਾ ਮਿਲ ਲੇ, ਜੇ ਦੋ ਦਿਨ
ਠੀਕ ਹੈ।
ਸੂਈ ਸਵਾਈ ਆ, ਆਪਣੀ
ਰਹੀ ਤੇ ਮੈਂ ਸੋਲਾਂ ਸਤਾਰਾਂ ਕਿਲੋ ਦੁੱਧ
ਵੀ
ਆਪਣੀ ਤਸੱਲੀ ਕਰਕੇ ਖੜੇ
ਚਵਾ ਦੇਣਾ।
ਤਸੱਲੀ ਇੱਥੋਂ ਕਰਕੇ ਖੜੇ ਹਨਾ ਤੁਹਾਡੇ
ਕੋਈ।
ਤਸੱਲੀ ਕਰਕੇ ਖੜੇ।
ਘਰੋਂ ਜੋ ਵੀ ਆ।
ਹਾਂਜੀ, ਜਿਹੜਾ ਨਹੀਂ ਆ ਸਕਦਾ ਮੇਰਾ ਵੀਰ, ਉਹ ਵੀਡੀਓ ਕਾਲ ਤੇ ਸਾਡੇ ਕੋਲ ਚਵਾ ਲੇ ਦੋ ਟਾਈਮ ਤਸੱਲੀ ਕਰ।
ਮੁੜ ਕੇ ਲਾਂਭੇ ਵਾਲੀ ਗੱਲ ਹੈ, ਉਹ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ। ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਵੀਰ ਜੀ ਬਿਲਕੁਲ ਤਾਜੀ, ਪੰਜਾਂ ਛਿਆਂ ਦਿਨਾਂ ਝੋਟੀ ਸੂਈ, ਦੂਜੇ ਸੂਏ। ਆਓ ਜੇ ਬੱਚਾ ਇਹਦਾ, ਹਾਂ ਜੀ ਕਟਾ।
ਆਹ ਕੱਟਾ ਬੈਠਾ ਜਿਹੜਾ।
ਹਾਂ, ਇਹਦੇ ਮਗਰ ਕਟਾ ਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਇਹਦੇ ਕੋਲ ਦੁੱਧ ਹੈਗਾ ਜੇ ਬਾਰਾਂ ਕਿਲੋ, ਕਹਿਣ ਵਾਲਾ ਨਹੀਂ ਮਿਣਨ ਵਾਲਾ।
ਅੱਛਾ। ਠੀਕ ਆ।
ਗਿਆਰਾਂ ਦੀ ਗਾਰੰਟੀ ਇਸ ਤਰ੍ਹਾਂ ਹੋਊਗੀ ਜੇ ਭਾਵੇਂ ਆਨਲਾਈਨ ਚਵਾ ਲੇ, ਜਿੱਦਾਂ ਮਰਜ਼ੀ ਕਰ ਲੈ, ਭਾਵੇਂ ਇੱਥੇ ਆ ਜੇ, ਤਸੱਲੀ ਕਰਕੇ ਖੜੇ।
ਠੀਕ ਠੀਕ।
ਗਿਆਰਾਂ ਕਿਲੋ ਦੀ ਸਾਡੀ ਗਾਰੰਟੀ ਹੈ।
ਤੋਰਦੀ ਹੈ ਫਿਰ ਇਹਨੂੰ ਵੀ।
ਮੈਂ ਆਪਣੀ ਤਸੱਲੀ ਕਰਕੇ ਖੜੇ, ਸੂਈ ਸਵਾਈ ਹੈ ਜਿਹੜੀ।
ਸੂਈਆਂ ਸਵਾਈਆਂ ਵਾ ਦੁੱਧ
ਸਾਰਾ ਮਾਲ ਹੀ ਸੂਇਆ ਆ।
ਬਸ ਬਸ।
ਸਾਰੀਆਂ ਦੀ ਚਵਾਈ ਹੋ ਜਾਣੀ ਆ, ਬਾਅਦ ਚ ਨਾ ਕੋਈ ਗੱਲ ਤੁਹਾਨੂੰ ਰਵੇ ਨਾ ਕੋਈ ਸਾਨੂੰ ਰਵੇ।
ਹਾਂਜੀ ਹਾਂਜੀ।
ਬਾਕੀ ਝੋਟੀ ਵੇਖੋ ਸਾਫ ਕਿੰਨੀ ਹੈ, ਥਣ ਥਣ ਬੜਾ ਕੱਲਾ ਕੱਲਾ ਐ ਨਾ
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਥਣ ਵੀ ਚੰਗਾ ਦੂਰ ਦੂਰ ਲੱਗਾ ਵਾ।
ਹੁਣ ਜਾਮ ਦੀ ਬੜੀ ਸਾਫ ਹੈ।
ਆ ਜਾ ਲੈ ਆ। ਬਾਕੀ ਥਣ ਵੀ ਚੰਗਾ ਦੂਰ ਦੂਰ ਇਹਦਾ ਵੀ ਲੱਗਾ ਵਾ। ਦੁੱਧ ਹੁਣ ਗਿਆਰਾਂ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ। ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਨੱਬੇ ਹਜ਼ਾਰ।
ਅੱਛਾ।
ਹਾਂਜੀ, ਤੇ ਦੱਸ ਦੋ ਤੁਸੀਂ ਕਰ ਦੇਣਾ ਮਾਨ ਥੋੜਾ ਬਹੁਤਾ।
ਕਿੰਨੇ ਦੀ ਦੇਣੀ ਹੈ? ਸਤਾਸੀ ਦੀ?
ਪੂਰੇ ਪਚਾਸੀ ਦੀ।
ਅੱਛਾ।
ਹਾਂਜੀ, ਉਹ 'ਚੋਂ ਛੋਟ ਕਰ ਦਾਂਗੇ। ਬਾਕੀ ਮੈਂ 'ਚ ਕੋਈ ਸ਼ੱਕ ਨਹੀਂ, ਦੂਜਾ ਸੂਆ ਜੇ ਸਹੀ, ਜਿਹੜਾ ਦੂਜਾ ਸੂਆ ਆ ਤੇ ਤਾਜੀ ਸੂਈ ਹਲੇ ਮੈਲੇ ਦੇ ਦੁੱਧ ਝੋਟੀ ਤੇਰਾਂ ਚੌਦਾਂ ਕਿਲੋ ਚੋਣਾ ਆ।
ਠੀਕ ਠੀਕ ਹੈ।
ਇੰਨਾ ਹੁਣ ਸਾਡੇ ਕੋਲ ਮਿਣ ਕੇ ਲੈ ਜੇ ਕੋਈ ਗਿਆਰਾਂ ਬਾਰਾਂ ਕਿਲੋ।
ਠੀਕ ਹੈ ਜੀ।
ਬਾਕੀ ਵੇਖੋ ਸਫਾਈਆਂ ਮੈਂ ਦੀਆਂ।
ਠੀਕ ਹੈ ਜੀ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਨੀਲੀ ਦੀ ਮੱਝ, ਤੁਹਾਨੂੰ ਦਿਖਾਉਣੀ ਹੈ।
ਇਹ ਤੋਹਫਾ ਹੀ ਆ ਵੀਰ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਵੀਰ ਜੀ ਇਹਦੇ ਮਗਰ ਹੀ ਕੱਟੀ, ਕੱਟੀ ਮਰ ਗਈ, ਆਪਾਂ ਮਰੇ ਬੱਚੇ ਤੇ ਲਈ ਆ।
ਹਾਂਜੀ। ਅੱਛਾ, ਇਸ ਤਰ੍ਹਾਂ ਹੀ ਆਈ ਹੈ।
ਹਾਂਜੀ, ਤੇ ਪਹਿਲਾ ਸੂਆ ਝੋਟੀ ਆ ਤੇ ਤੇਰਾਂ ਕਿਲੋ ਦੁੱਧ ਇੱਥੇ ਮਿਣ ਕੇ ਦੇਣਾ ਆ, ਕਹਿਣ ਵਾਲੀ ਗੱਲ ਨਹੀਂ ਆ।
ਅੱਛਾ। ਹੁਣ ਮੌਕੇ ਤੇ। ਅੱਛਾ।
ਹਾਂ, ਝੋਟੀ ਨੇ ਮੈਲਾ ਵੀ ਮਾਰਨਾ ਹਲੇ।
ਅੱਛਾ।
ਤੇਰਾਂ ਕਿਲੋ ਨਾ ਹੋਏਗਾ, ਜਿੰਨਾ ਖਰਚਾ ਆਉਣ ਜਾਂਦਾ ਹੈਗਾ ਅਸੀਂ ਦੇਵਾਂਗੇ।
ਠੀਕ ਆ। ਇਹ ਆ ਵੀ ਚੋ ਕੇ ਕੋਈ ਇੱਥੋਂ ਖੜੇ।
ਹਾਂਜੀ, ਤੇ ਇੱਥੇ ਧਾਰਾਂ ਮਰਾਉਣੀਆਂ ਆਪਾਂ ਦੀ ਹੁਣੇ ਹੀ। ਇੰਨੀ ਠੰਡੀ ਆ, ਮਾਸਾ ਸੁੱਟੋ ਇਦਾਂ
ਅੱਛਾ।
ਬਾਟੇ ਠੰਡੀ ਧੀਰੀ ਆ।
ਵੰਡ ਵੰਡ ਜੋ ਮਰਜੀ ਤੇ ਥੱਲੇ ਬਹਿ ਜਾਓ ਉਸੇ ਵੇਲੇ।
ਅੱਛਾ।
ਜਾਂ ਲਿਆ ਭਾ ਜਾਂ ਤੋਰ ਲਓ ਇੱਕ ਇੱਕ ਜਣਾ ਤੋਰੋ ਇਹਨੂੰ ਪਹਿਲਾਂ।
ਚਲੋ ਪਹਿਲਾਂ ਤੋਰਦੀ ਹੈ ਇੱਕ ਵਾਰੀ।
ਨਸਲ ਬੜੀ ਝੋਟੀ ਦੀ, ਕੱਦ ਬੜਾ। ਇਸ ਬਾਤ ਜਾ ਕੇ ਦੂਜੀ ਲਿਆ ਕੇ ਤੋਰ ਦੇ, ਉਹ ਤੋਰ ਦੇ।
ਲੈ ਜਾ ਜੀ। ਦੁੱਧ ਜਿਹੜਾ ਕਹਿੰਦੇ ਕਿ ਬਾਰਾਂ ਤੇਰਾਂ ਲੀਟਰ ਤਿਆਰ ਹੈ ਇਹਦੇ ਕੋਲ,
ਜੋਹਾਂ ਦੀ ਮਾਰ ਲੈਣਾ।
ਚਵਾ ਕੇ ਤੁਸੀਂ ਲੈ ਜਾਣੀ ਆ।
ਠੰਡੀ ਧੀਰੀ ਆ।
ਤੇ ਪਹਾੜੇ ਤੇ ਹੀ ਮਿਲਦੀ ਆ ਜਿਹੜਾ ਕਹਿੰਦੇ।
ਤੁਹਾਨੂੰ ਦਿਖਾ ਦੇਣੀ ਆ, ਬਸ ਏਦਾਂ ਮਾਸਾ ਫੀਡ ਹੀ ਪਾਉਣੀ ਜੇ।
ਉੱਦਾਂ ਥੋੜ੍ਹੀ ਕੁ ਫੀਡ ਪਾ ਕੇ
ਹਾਂ, ਚੱਲ ਬਹਿ ਭਾ, ਮਗਰ ਬਹਿ ਜਾ।
ਤੇ ਇਸ ਤਰ੍ਹਾਂ ਹੀ ਜਿਹੜਾ ਗਾਵਾਂ ਵਾਂਗੂ ਥੱਲੇ ਬਹਿ ਜਾਣਾ ਵਾ।
ਝੋਲਾ ਲਿਆ
ਤੇ ਕੋਈ ਟੀਕਾ ਟੂਕਾ ਨਹੀਂ ਲਾਉਣ ਦੀ ਲੋੜ ਕੁਛ ਨਹੀਂ।
ਕੋਈ ਭਾਜੀ ਟੀਕਾ ਨਹੀਂ ਹੈ, ਭਾਵੇਂ ਜਿੰਨੇ ਟਾਈਮ ਕੋਈ ਮਰਜ਼ੀ ਤਸੱਲੀ ਕਰ ਲੈ, ਜਿਹੜਾ ਨਹੀਂ ਆਇਆ ਵੀਡੀਓ ਕਾਲ ਤੇ ਚਵਾ ਲੇ। ਤੇ ਦੁੱਧ ਵੀ ਕਹਿਣ ਵਾਲਾ ਨਹੀਂ, ਤੇਰਾਂ ਕਿਲੋ ਮਿਣਨ ਵਾਲਾ ਹੋਊਗਾ।
ਠੀਕ ਆ। ਠੀਕ ਹੈ ਜੀ।
ਹਾਂਜੀ, ਪਹਿਲਣ ਝੋਟੀ
ਆ ਦੇਖ ਸਕਦੇ ਇਸ ਤਰ੍ਹਾਂ ਪਸੰਦ ਹੈ ਜਿਹੜੀ ਇਹ। ਦਿਖਾ ਦਈਏ ਵੀ ਤੇ ਫਿਰ ਚਵਾ ਦਿਖਾ ਦਈਏ ਫਿਰ।
ਤੇ ਜਦੋਂ ਬਸੋਂ ਪੈਂਦੀ ਵੀਰ ਜੀ, ਪਹਾੜਾ ਖਾਣੋਂ ਹਟ ਜਾਂਦੀ ਆ।
ਪਿਛਲੇ ਥਣਾਂ ਦਾ ਚਵਾ ਦਿਓ, ਦਿਖਾ ਦਿਓ ਚਵਾ। ਠੀਕ ਹੈ ਜੀ। ਬਾਕੀ ਆ ਦੇਖ ਸਕਦੇ ਜਿਸ ਤਰ੍ਹਾਂ ਕਿ ਵੀਰ ਜੀ ਨੇ ਦੱਸਿਆ ਕਿ ਜਦੋਂ ਪਸਮ ਪੈਂਦੀ ਹੈ ਪਹਾੜਾ ਖਾਣਾ ਵੀ ਹਟ ਜਾਂਦੀ।
ਠੰਡੀ ਧੀਰੀ, ਪਹਾੜਾ ਵੀ ਛੱਡ ਦਿੰਦੀ।
ਅਗਲੋ ਪਹਾੜਾ ਛੱਡ ਕੇ ਪਿੱਛੇ ਹੋ ਗਈ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜੇ ਝੋਟੀ ਦਾ ਬੱਚਾ ਹੁੰਦਾ ਨਾ ਮਰਦਾ ਤੇ ਝੋਟੀ ਹੈਗੀ ਸਵਾ ਲੱਖ ਦੀ, ਝੋਟੀ ਆਪਾਂ ਜਾਇਜ਼ ਦੇ ਦੇਣੀ ਹੁਣ ਬਿਲਕੁਲ ਨੱਬੇ ਹਜ਼ਾਰ ਦੀ ਦੇ ਦਈਏ।
ਹਾਂਜੀ। ਹਾਂਜੀ। ਕਰ ਦਈਏ ਵਿੱਚ ਮਾਨਤਾ ਨਾ।
ਦੱਸੋ ਕਿੰਨਾ ਕਰ ਦਈਏ?
ਪੰਜ ਹੀ ਛੱਡੀਏ।
ਪੰਜ ਹੀ ਛੱਡੀਏ, ਹਜ਼ਾਰ ਹੋਰ ਛੋਟ ਕਰ ਦਾਂਗੇ, ਭਾਵੇਂ ਕੋਈ ਚੁਰਾਸੀ ਦੀ ਇਹ ਲੈ ਜਾਏ ਤੇ ਭਾਵੇਂ ਉਹ ਲੈ ਜਾਏ।
ਠੀਕ ਆ।
ਹਾਂਜੀ, ਝੋਟੀ 'ਚ ਕੋਈ ਸ਼ੱਕ ਨਹੀਂ ਹੋਊਗਾ, ਇੱਥੇ ਤਸੱਲੀ ਜਿੰਨੇ ਡੰਗ ਮਰਜ਼ੀ ਕਰ ਲੇ।
ਠੀਕ ਆ।
ਐਦਾਂ ਹੀ ਅਸੀਂ ਚੋਂਦੇ ਜਿੱਦਾਂ ਹੁਣ ਤੁਹਾਨੂੰ ਚੋ ਕੇ ਦਿਖਾਤੀ ਆ, ਭਾਵੇਂ ਤਿੰਨ ਟਾਈਮ ਦਿਹਾੜੀ ਚਲੋ, ਇੰਨੀ ਠੰਡੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਬਹੁਤ ਆ। ਤੁਸੀਂ ਉੱਠੇ ਜੇ ਨਾ ਆ ਫੇਰ ਬਹਿ ਜਾਓ, ਆ ਵੇਖ ਲਓ, ਆ ਵੇਖ।
ਹਾਂਜੀ।
ਉਹਦਾ ਤਾਂ ਨਹੀਂ ਹੁੰਦਾ ਤਾਂ ਦਿੰਦਾ।
ਹਾਂ, ਇਹਨੇ ਕੁਛ ਨਹੀਂ ਕਹਿਣਾ ਹੋਵੇ।
ਠੀਕ ਆ।
ਆ ਵੇਖ, ਭਾਵੇਂ ਜਿੰਨੇ ਡੰਗ ਮਰਜ਼ੀ ਵਹੀ ਜਾਓ।
ਠੀਕ ਹੈ।
ਹਾਂ
ਤੇ ਹੁਣ ਇੱਕ ਆਹ ਮੱਝ ਸੂਈ ਸਵਾਈ ਹੈ ਵੀ,
ਹਾਂਜੀ, ਇਹ ਵੀ ਸੂਈ ਜੇ।
ਇਹਦਾ ਬੱਚਾ
ਇਹਦਾ ਆਜ ਆ ਕੱਟੀ ਜੇ।
ਉਹ ਕੱਟੀ ਹੈ ਇਹਦੇ ਮਗਰ ਕਾਲੀ, ਤੇ ਉਹ ਜਰਸੀ ਗਾਂ ਦਾ ਬੱਚਾ ਹੈ। ਇਹਦੇ ਕੋਲ ਦੁੱਧ ਕਿੰਨਾ
ਇਹਦੇ ਕੋਲ ਵੀਰ ਜੀ ਸੱਤ ਲੀਟਰ ਦੁੱਧ ਆ,
ਕਿੰਨਾ ਦੁੱਧ ਦੱਸਿਆ ਜੀ ਪੱਕ?
ਸੱਤ ਕਿਲੋ ਵੀਰ ਜੀ ਇਹਦੇ ਕੋਲ ਦੁੱਧ ਆ।
ਅੱਛਾ, ਠੀਕ ਆ।
ਉਹ ਕੱਟੀ ਮਗਰ। ਹਾਂਜੀ, ਜਿੰਨੇ ਡੰਗ ਦੋ ਡੰਗ ਤਿੰਨ ਡੰਗ ਆਪਣੀ ਤਸੱਲੀ ਕਰ ਲੇ, ਤੇ ਬਾਕੀ ਰੇਟ ਵੀ ਇਹਦਾ ਜਾਇਜ਼ ਹੀ ਆ।
ਤੇ ਮਿਲਦੀ ਕੱਟੀ ਤੇ ਹੀ ਆ?
ਕੱਟੀ ਤੇ ਕੱਟੀ ਤੇ ਥੋੜਾ ਜਿਹਾ ਭਾੜਾ ਪਾਉਣਾ ਪੈਂਦਾ ਜੇ ਗਾੜੀ।
ਅੱਛਾ,
ਐਦਾਂ ਮਸਾ ਜਿੱਦਾਂ ਉਹਨੂੰ ਨਾ ਆਪਾਂ ਫੀਡ ਪਾਈ, ਐਦਾਂ ਫੀਡ ਸੁੱਟ ਕੇ ਤੇ ਬੱਚਾ ਛੱਡ ਦੇਣਾ, ਉਸੇ ਵੇਲੇ ਪਸਮ ਪੈਂਦੀ ਹੈ।
ਹਾਂਜੀ, ਠੀਕ ਹੈ ਜੀ। ਤੋਰੋ ਫਿਰ ਇੱਕ ਵਾਰੀ ਨੂੰ। ਇਹਦੇ ਕੋਲ ਦੁੱਧ ਜਿਹੜਾ ਕਹਿੰਦੇ ਵੀ ਸੱਤ ਲੀਟਰ ਹੈਗਾ ਵਾ।
ਹਾਂਜੀ,
ਆ ਜਾਓ, ਲੈ ਆਓ ਜੀ। ਥੋੜਾ ਡਰ ਜਾਂਦੀਆਂ ਕਈ ਵਾਰੀ।
ਬਾਕੀ ਚਵਾਈ ਚਵੂਈ ਇੱਕ ਨੰਬਰ, ਥਣ ਥੁਣ ਬੜਾ ਚੰਗਾ ਲੱਗਾ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ ਪੈਂਹਠ ਕਰ ਲਈਏ,
ਨਹੀਂ, ਪੈਂਹਠ ਦੇ ਨਾ ਕਰੀਏ, ਜਾਇਜ਼ ਜਿਹਾ ਕਰੀਏ,
ਕਿੰਨਾ ਕਰੀਏ ਦੱਸੋ? ਸੱਠ ਪੂਰੇ ਦੇ ਦਈਏ, ਦੋ ਹੀ ਛੱਡ ਦਈਏ, ਤਿੰਨ ਹੀ ਛੱਡ ਦਈਏ, ਸਤਵੰਜਾ ਹਜ਼ਾਰ ਦੀ ਹਾਂ ਨਾ ਆ।
ਹਜ਼ਾਰ ਛੱਡ ਦਈਏ ਵਿੱਚ। ਅੱਛਾ, ਅਠਵੰਜਾ।
ਜਿਹੜਾ ਮਰਜ਼ੀ ਜਿੰਨੇ ਡੰਗ ਮਰਜ਼ੀ ਚੋਲੇ, ਦੂਜਾ ਸੂਆ ਝੋਟੀ ਜੇ, ਸੱਤ ਕਿਲੋ ਪੱਕਾ ਦੁੱਧ ਲੀਟਰ ਵਾਲਾ ਹੋਊਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਆ ਜੇ ਜਰਸੀ ਵੈੜ।
ਤੇ ਹੁਣ ਇੱਕ ਆਹ ਜਰਸੀ ਰਹਿ ਗਈ ਆਪਣੀ, ਤੋਰ ਹੀ ਦਈਏ ਵੀ ਇੱਕ ਵਾਰੀ।
ਹਾਂਜੀ
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਵੀਰ ਜੀ, ਦਸ ਬਾਰਾਂ ਦਿਨ ਹੋ ਗਏ ਜੇ। ਉਹ ਬੱਚਾ ਜੇ ਇਹਦਾ, ਦੁੱਧ ਇਹਦੇ ਕੋਲ ਬਾਰਾਂ ਤੋਂ ਵੱਧ ਵੱਧ ਹੀ ਆ, ਅੰਦਰ ਨਹੀਂ ਹੈਗਾ, ਬਾਹਰ ਹੀ ਹੋਊਗਾ, ਭਾਵੇਂ ਪਾਈਆ ਹੀ ਹੋਵੇ ਬਾਹਰ।
ਤੇ ਦੁੱਧ? ਠੀਕ ਹੈ, ਬਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਹਾਂਜੀ, ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜਿੰਨਾ ਕਹਿੰਦੇ ਕਰ ਦੇਣੇ ਆ। ਬਾਕੀ ਸੀਲ ਠੰਡੀ ਬੜੀ ਆ, ਵੇਖ ਲਓ, ਭਾਵੇਂ ਐਂ ਦੀ ਵੀ ਬਹਿ ਜਾਓ।
ਠੀਕ ਹੈ,
ਆ ਲਓ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਆ।
ਮੁੱਲ ਵੀਰ ਜੀ ਇਹਦਾ ਕਰ ਲਈਏ ਬਤਾਲੀ ਹਜ਼ਾਰ।
ਤੇ ਕਿੰਨੇ? ਬਤਾਲੀ ਹਜ਼ਾਰ ਹੈ।
ਹਾਂਜੀ।
ਤੇ ਬਾਕੀ ਵਿੱਚੋਂ ਕਰ ਦੋਗੇ ਮਾਨਤਾ?
ਜਿੰਨਾ ਤੁਸੀਂ ਕਹਿੰਦੇ ਕਰ ਦਿੰਦੇ ਆ।
ਚਾਲੀ ਤੋਂ ਹਜ਼ਾਰ ਛੱਡ ਦਈਏ?
ਨਹੀਂ, ਹੋਰ ਛੱਡ ਦਿਓ।
ਕਿੰਨਾ ਹਜ਼ਾਰ ਹੋਰ ਛੱਡ ਦਈਏ?
ਦੇ ਦਈਏ ਆਪਾਂ ਛੱਤੀ ਹਜ਼ਾਰ।
ਅੱਛਾ, ਛੱਤੀ ਹਜ਼ਾਰ ਦੀ।
ਹਾਂਜੀ, ਛੱਤੀ ਚੋਂ ਪੰਜ ਸੌ ਹੋਰ ਛੋਟ ਕਰ ਦਾਂਗੇ, ਪੂਰੇ ਪੈਂਤੀ ਦੀ ਦੇ ਦਾਂਗੇ।
ਤੇ ਦੁੱਧ? ਅੱਛਾ, ਠੀਕ ਹੈ, ਬਾਰਾਂ ਲੀਟਰ ਘਰੋਂ ਚਵਾ ਦੋਗੇ।
ਬਾਰਾਂ ਕਿਲੋ ਲੀਟਰ ਮਾਰ ਕੇ ਲੈ ਲੈ ਜਿਹੜਾ ਮਰਜ਼ੀ, ਜਿੰਨੇ ਟਾਈਮ ਮਰਜ਼ੀ ਕੋਈ ਚੋਲੇ।
ਠੀਕ ਹੈ ਵੀਰ ਜੀ,
ਹਾਂ, ਜਿਹੜਾ ਨਹੀਂ ਵੀਰ ਆ ਸਕਦਾ, ਫਾਈ ਪਾ ਕੇ ਵੀਡੀਓ ਕਾਲ ਤੇ ਚਵਾ ਕੇ ਫਿਰ ਦੇ।
ਠੀਕ ਹੈ। ਹੋਰ ਕੁਛ ਕਹਿਣਾ ਫਿਰ?
ਹਾਂਜੀ, ਹੋਰ ਵੀਰ ਜੀ ਇਹੋ ਹੀ ਆ, ਮੰਨ ਲਓ ਵੀ ਇੱਥੇ ਸਾਡੇ ਘਰ ਤਸੱਲੀ ਕਰੇ, ਜਿੰਨੇ ਡੰਗ ਮਰਜ਼ੀ ਕਰੇ।
ਹਾਂਜੀ, ਠੀਕ ਆ।
ਹਾਂਜੀ, ਜਦੋਂ ਮੁੜ ਕੇ ਘਰ ਖੜ ਕੇ ਕਈ ਬੰਦੇ ਤੁਹਾਨੂੰ ਪਤਾ ਵੰਡ ਛੰਡ ਨਹੀਂ ਪਾਉਂਦੇ, ਜਾਂ ਮੰਨ ਲਓ ਸਾਂਭ ਘੱਟ ਕਰਨੀ, ਫਿਰ ਮੰਨ ਲਓ ਦੋ ਦਿਨ ਜਾ ਕੇ ਦੋ ਦਿਨ ਤਾਂ ਦੁੱਧ ਦਊ ਸਾਡੀ ਸੇਵਾ ਤੇ।
ਹਾਂਜੀ ਹਾਂਜੀ,
ਬਾਹਰੋਂ ਹੀ ਆਈਆਂ ਨੇ ਏਡੀ ਛੇਤੀ, ਅਸੀਂ ਵੀ ਇਹਨਾਂ ਨੂੰ ਕੀ ਪਾਤਾ।
ਠੀਕ ਹੈ। ਹਾਂਜੀ ਹਾਂਜੀ
ਤੇ ਜੇ ਬਿਲਕੁਲ ਹੁਣ ਆਪਾਂ ਧੁੱਪੇ ਬੰਨਾਂਗੇ, ਫਿਰ ਵਪਾਰੀ ਦਾ ਕਸੂਰ ਨਹੀਂ ਹੈਗਾ।
ਹਾਂਜੀ ਹਾਂਜੀ।
ਹਾਂ, ਬਾਕੀ ਮੇਰਾ ਵੀਰ ਇੱਥੋਂ ਤਸੱਲੀ ਕਰਕੇ ਖੜੇ।
ਇੱਥੋਂ ਤਸੱਲੀ ਕਰਕੇ ਨਾ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ, ਹਾਂ, ਹਾਂਜੀ। ਆ ਵੇਖੋ ਝੋਟੀ ਨੂੰ ਥਣ ਬੜਾ।